ਰਾਮਰੌਣੀ ਦਾ ਘੇਰਾ ਚੁਕਾਉਣ ਵਿੱਚ ਆਖਿਰ ਮੁਗਲ ਦੀਵਾਨ ਕੌੜਾ ਮੱਲ ਦੀ ਕੀ ਭੂਮਿਕਾ ਸੀ? ਖ਼ਬਰ ਮਿਲੀ ਕਿ ਜ਼ਕਰੀਆ ਖਾਨ ਦਾ ਪੁੱਤਰ ਸ਼ਾਹਨਵਾਜ਼ ਮੁਲਤਾਨ ਵੱਲ ਤੇ ਅਬਦਾਲੀ ਲਾਹੌਰ ਵੱਲ ਆ ਰਿਹਾ ਹੈ। ਦੂਜੇ ਪਾਸੇ ਦੀਨਾ ਬੇਗ ਤੇ ਉਸ ਦੀ ਫੌਜ ਹੱਕੀ ਬੱਕੀ ਰਹਿ ਗਈ। ਜਦੋਂ ਸਰਦਾਰ Jassa singh ramgarhia ਰਾਮਰੌਣੀ ਵਿੱਚ ਮੌਜੂਦ ਸਿੰਘ ਭਰਾਵਾਂ ਨਾਲ ਜਾ ਮਿਲੇ। ਦਿਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਸਲਾਹ ਦਿੰਦੇ ਆਖਿਆ ਕਿ ਸਿੰਘਾਂ ਨਾਲ ਬੇਅਰਥੀ ਟੱਕਰ ਲੈਂਦਿਆਂ ਤੁਸੀਂ ਆਪਣੀਆਂ ਫੌਜਾਂ ਪਹਿਲੋਂ ਹੀ ਥਕਾ ਲਈਆਂ ਨੇ। ਵੇਲਾ ਵਿਚਾਰੋ ਤੇ ਰਾਮਰੌਣੀ ਦਾ ਘੇਰਾ ਚੱਕ ਦਵੋ। ਮੈਂ ਚਾਹੁੰਦਾ ਹਾਂ ਕਿ ਸ਼ਾਹਨਵਾਜ਼ ਨੂੰ ਸੋਧਣ ਲਈ ਸਿੱਖਾਂ ਤੋਂ ਮਦਦ ਮੰਗੀ ਜਾਵੇ। ਇਸ ਸੰਧੀ ਦੇ ਮੁਤਾਬਿਕ ਗੁਰੂ ਕੇ ਚੱਕ ਦੇ 12 ਪਿੰਡ ਜੋ ਗੁਰੂ ਰਾਮਦਾਸ ਜੀ ਨੇ ਟੁੰਗ ਦੇ ਜ਼ਮੀਂਦਾਰਾਂ ਤੋਂ ਖਰੀਦੇ ਸਨ, ਪੰਥ ਦੇ ਨਾਮ ਲਵਾਏ ਜਾਣ। ਪੱਟੀ ਦਾ ਅੱਧਾ ਇਲਾਕਾ ਤੇ ਰਾਮਰੌਣੀ ਦਾ ਕਿਲ੍ਹਾ ਵੀ ਸਿੰਘਾਂ ਦੇ ਨਾਮ ਕੀਤਾ ਗਿਆ। ਰਾਮਰੌਣੀ ਹੁਣ ਰਾਮਗੜ੍ਹ ਦੇ ਨਾਮ ਕਰਕੇ ਮਸ਼ਹੂਰ ਹੋਇਆ ਤੇ ਇਸ ਦਾ ਪ੍ਰਬੰਧ ਪੰਥ ਵਿੱਚ ਮੁੜ ਸ਼ਾਮਿਲ ਹੋਏ ਸਰਦਾਰ ਜੱਸਾ ਸਿੰਘ ਕੋਲ ਹੋਣ ਕਰਕੇ ਉਹ ਵੀ ਸਰਦਾਰ Jassa singh ramgarhia ਕਰਕੇ ਪ੍ਰਸਿੱਧ ਹੋਏ।